ਅੱਜ ਇੱਕ ਸਪੈਸ਼ਲ ਆਪਰੇਸ਼ਨ ਜੋ ਇੰਸਪੈਕਟਰ ਪੁਸ਼ਪਿੰਦਰ ਸਿੰਘ ਸਾਡੇ ਸੁਪਰਵਾਈਜ਼ ਕਰ ਰਹੇ ਸੀਗੇ, ਇੱਕ ਨਾਕਾਬੰਦੀ ਦੌਰਾਨ ਸਾਨੂੰ ਇੱਕ ਸਮਗਲਰ ਸਾਰਜ ਸਿੰਘ ਨੂੰ ਅਸੀਂ ਅਰੈਸਟ ਕੀਤਾ। ਉਸੇ ਕੋਲੋਂ HEROIN ਰਿਕਵਰ ਹੋਈ 1.6 kg, ਨਾਲ ਕਾਰ ਸੀ ਉਹਦੀ। ਉਸ ਦੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਤੋਂ ਬਾਅਦ ਉਸਨੇ ਦੱਸਿਆ ਕਿ ਮੈਂ ਇੰਟਰਨੈਸ਼ਨਲ ਸਮਗਲਰ ਅਯੂਬ ਦੇ ਨਾਲ ਇਨ ਟੱਚ ਹਾਂ, ਸਾਡੀ ਇੱਕ ਬਹੁਤ ਵੱਡੀ ਕਨਸਾਈਨਮੈਂਟ ਜਿਹੜੀ ਹੈ ਉਹ ਇੰਟਰਨੈਸ਼ਨਲ ਬਾਰਡਰ ਦੇ ਕ੍ਰਾਸ ਆਈ ਹੋਈ ਹੈ। ਸੋ ਇਮੀਡੀਏਟਲੀ BSF authorities ਨਾਲ ਅਸੀਂ ਕੋਆਰਡੀਨੇਟ ਕਰਕੇ, ਕਮਾਂਡੈਂਟ ਸਾਡੇ ਨਾਲ ਬੈਠੇ ਨੇ 118 ਬਟਾਲੀਅਨ ਦੇ ਰਣਵੀਰ ਸਿੰਘ ਜੀ, ਉਹਨਾਂ ਨੂੰ ਨਾਲ BSF ਦੇ ਹੋਰ ਅਫੀਸਰਸ ਨਾਲ ਸਾਡੀ ਪੁਲਿਸ ਪਾਰਟੀ ਨਾਲ ਉਹ ਇੰਟਰਨੈਸ਼ਨਲ ਸਮਗਲਰ ਨੂੰ ਨਾਲ ਲੈ ਕੇ ਇੰਟਰਨੈਸ਼ਨਲ ਫੈਂਸ ਦੇ ਕ੍ਰਾਸ ਅਸੀਂ ਉਹ 12.5 ਕਿੱਲੋ ਹੋਰ HEROIN ਜਿਹੜੀ ਹੈ ਰਿਕਵਰ ਕੀਤੀ ਤੇ ਟੋਟਲ ਰਿਕਵਰੀ ਜਿਹੜੀ ਹੈ ਸਾਡੀ 13 ਕਿੱਲੋ 650 ਗ੍ਰਾਮ ਜਿਹੜੀ ਹੈ ਉਹ ਰਿਕਵਰ ਹੋਈ ਹੈ।
ਸਰ, ਇਹ ਕਿਵੇਂ ਇਹ ਜਿਹੜਾ ਸਮਗਲਰ ਪਹਿਲਾਂ ਵੀ ਇਨਕਲੂਡ ਸੀਗਾ ਇਹਨਾਂ ਕੰਮਾਂ ਦੇ ਵਿੱਚ ਜਾਂ ਤੁਹਾਨੂੰ ਹੁਣ ਨਵਾਂ ਇਹ ਸ਼ੁਰੂ ਹੋਇਆ?
ਨਹੀਂ, ਸਾਰਜ ਸਿੰਘ ਬਹੁਤ ਨੋਟੋਰੀਅਸ ਸਮਗਲਰ ਹੈ। ਪੁਲਿਸ ਸਟੇਸ਼ਨ ਖਾਲੜਾ ਦੇ ਵਿੱਚ ਵਾਂ ਪਿੰਡ ਦਾ ਰਹਿਣ ਵਾਲਾ ਹੈ। ਆਲਰੇਡੀ ਇਹਦੇ ਖਿਲਾਫ ਤਿੰਨ ਹੈਵੀ ਰਿਕਵਰੀਜ਼ ਦੇ smugelling ਦੇ ਪਰਚੇ HEROIN ਦੇ ਦਰਜ ਨੇ, ਜਿਹੜੇ ਅੰਡਰ ਟਰਾਇਲ ਨੇ।
ਸਰ, ਇਹਨਾਂ ਦਾ ਜਰੀਆ ਕੀ ਬਣਦਾ ਵਾ ਜਿਹੜੀ ਇੰਨੀ HEROIN ਪਾਕ ਤੋਂ ਤਸਕਰ ਕਰਾ ਕੇ ਬਾਰਡਰ ਤੇ ਬੁਲਾਉਂਦੇ ਨੇ?
ਦੇਖੋ, ਅੱਜ ਇਸ ਨੂੰ ਅਰੈਸਟ ਕੀਤਾ, ਇਸ ਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਫਰਦਰ ਜਿਹੜਾ ਇੰਟਰੋਗੇਸ਼ਨ ਕਰਕੇ ਕੀ ਇਹਦੀ ਫਰਦਰ ਚੇਨ ਹੈ, ਕੀ ਲਿੰਕੇਜਸ ਨੇ, ਉਹ ਸਾਹਮਣੇ ਆਉਣਗੇ।
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।